ਦਰਬਾਰ ਮਈਆ ਭਗਵਾਨ ਜੀ ਵਿਖੇ ਸ਼ੈੱਡ ਦੇ ਨਿਰਮਾਣ ਦੀ ਸ਼ੁਰੂਆਤ। ਐਤਵਾਰ ਨੂੰ ਪਵਿੱਤਰ ਸਥਾਨ ਦਰਬਾਰ ਮਈਆ ਭਗਵਾਨ ਜੀ ਵਿਖੇ ਸਾਲਾਨਾ ਮੇਲੇ ਦੌਰਾਨ ਲੋਕ ਗਾਇਕ ਕਾਸ਼ੀਨਾਥ ਵੱਲੋਂ ਸਟੇਜ ਦੀ ਅਧੂਰੀ ਸ਼ੈੱਡ ਮੁਕੰਮਲ ਕਰਨ ਦੇ ਅ, ਕੀਤੇ ਐਲਾਨ ਨੂੰ ਅਮਲੀ ਜਾਮਾ ਅ, ਪਹਿਨਾਉਂਦਿਆਂ ਅੱਜ ਮਿਤੀ ਪੰਜ ਅਕਤੂਬਰ ਨੂੰ ਅ, ਬਾਅਦ ਦੁਪਹਿਰ ਤਿੰਨ ਵਜੇ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਅ, ਸ਼ੰਭੂ ਰਾਮ ਜੀ ਦੀ ਦੇਖ ਰੇਖ ਹੇਠ ਦਰਬਾਰ ਦੇ ਗੱਦੀ ਅ, ਨਿਸ਼ਨ ਅ, ਮਈਆ ਨਿੰਮੋ ਮਹਾਰਾਜ ਜੀ ਨੇ ਟੱਕ ਲਗਾ ਕੇ ਸ਼ੈੱਡ ਦੇ ਨਿਰਮਾਣ ਦੀ ਸ਼ੁਰੂਆਤ ਕਰੀ। ਇਸ ਮੌਕੇ ਦਰਬਾਰ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਾਜ਼ਰ ਹੋਈਆਂ। ਲੋਕ ਗਾਇਕ ਕਾਸ਼ੀਨਾਥ ਸਮੇਤ ਦਰਬਾਰ ਦੀ ਸੇਵਾ ਨਾਲ ਜੁੜੇ ਹੋਰ ਅ, ਸੇਵਾਦਾਰਾਂ ਨੇ ਹਾਜ਼ਰੀ ਭਰੀ। ਬਾਬਾ ਅ, ਸ਼ੰਭੂ ਰਾਮ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਲਾਨਾ ਤਿੰਨ ਰੋਜ਼ਾ ਮੇਲੇ ਦੌਰਾਨ ਸਟੇਜ ਦੀ ਬਾਕੀ ਰਹਿ ਗਈ ਸ਼ੈੱਡ ਨੂੰ ਪੂਰਾ ਕਰਨ ਦਾ ਅ, ਵਾਅਦਾ ਕੀਤਾ ਗਿਆ ਸੀ, ਜਿਸ ਦੀ ਸ਼ੁਰੂਆਤ ਅੱਜ ਕਰਵਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਅ, ਪਹਿਲਾਂ ਵੀ ਲੋਕ ਅ, ਗਾਇਕ ਬਲਰਾਜ ਅ, ਬਿਲਗਾ ਵੱਲੋਂ ਸ਼ੈੱਡ ਦਾ ਐਲਾਨ ਕੀਤਾ ਗਿਆ ਸੀ, ਜਿਸ ਨਾਲ ਸਟੇਜ ਦੀ ਅਧੂਰੀ ਅ, ਸ਼ੈੱਡ ਤਿਆਰ ਹੋ ਚੁੱਕੀ ਹੈ। ਹੁਣ ਕਾਸ਼ੀਨਾਥ ਵੱਲੋਂ ਕੀਤੇ ਐਲਾਨ ਨਾਲ ਇਸ ਨੇਕ ਕਾਰਜ ਨੂੰ ਪੂਰਾ ਕੀਤਾ ਜਾਵੇਗਾ। ਬਾਬਾ ਅ, ਸ਼ੰਭੂ ਰਾਮ ਜੀ ਨੇ ਕਿਹਾ ਕਿ ਇਹ ਸਾਰਾ ਕਾਰਜ ਸੰਗਤਾਂ ਦਾ ਹੈ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਮੁਕੰਮਲ ਹੋਵੇਗਾ। ਕਾਸ਼ੀਨਾਥ ਨੇ ਸਹਿਯੋਗੀ ਅ, ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਇਸ ਧਾਰਮਿਕ ਤੇ ਸੇਵਾ ਕਾਰਜ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਕਿਉਂਕਿ ਦਰਬਾਰ ਦੀ ਸੇਵਾ ਸਾਰਿਆਂ ਲਈ ਆਤਮਿਕ ਅ, ਖੁਸ਼ਹਾਲੀ ਦਾ ਸਾਧਨ ਹੈ। ਇਸ ਮੌਕੇ ਅ, ਬੀਬੀ ਰਾਮ ਪਿਆਰੀ, ਰਕੇਸ਼ ਬਿੱਟੂ, ਅ, ਸਤਵਿੰਦਰ ਸਿੰਘ ਸੋਨੂ, ਮਨਜੀਤ, ਵਿਜੇ ਆਰ ਕੇ, ਅ, ਸਤਪ੍ਰੀਤ ਕੌਰ, ਰਕੇਸ਼ ਮਲਹੋਤਰਾ, ਸੰਦੀਪ ਪਟਿਆਰਾ, ਮਹਿੰਦਰ ਸਿੰਘ, ਕੁਲਦੀਪ ਸਿੰਘ, ਅ, ਪਿੰਕੀ ਨੰਗਲ, ਸਾਈ ਅ, ਕਾਲਾ ਸ਼ਾਹ ਨੰਗਲ, ਰਾਮਪਾਲ ਅ, ਸਿੱਧੂ, ਅ, ਟਿੰਕੂ ਨੰਗਲ, ਅ, ਕਿੱਦੀ ਮੱਲ ਇਟਲੀ, ਰਾਹੁਲ ਗੱਬਾ, ਮਈਆ ਦੱਤਾ, ਕੁਨਾਲ ਬੈਂਸ ਇਟਲੀ, ਪਵਨ ਚੁੰਬਰ, ਜਤਿਨ, ਅਮਨਦੀਪ ਰੰਧਾਵਾ, ਤਿਲਕ ਰਾਜ ਦਾਦਰਾ, ਸੰਜੀਵ ਹੈਪੀ ਚੁੰਬਰ, ਮੋਹਿਤ ਸਿੱਧੂ ਅਤੇ ਅਜੇ ਅ, ਹੋਰ ਸੱਜਣ ਮਿੱਤਰ ਹਾਜ਼ਰ ਸਨ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਅਤੇ ਗਗਨਦੀਪ ਸਿੰਘ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੁਆਬਾ ਨਿਊਜ਼, ਮੈਂ ਤੁਹਾਡਾ ਗਗਨਦੀਪ ਸਿੰਘ। ਅੱਜ ਗੱਲ ਕਰਨ ਜਾ ਰਿਹਾ ਫਿਲੌਰ ਹਲਕੇ ਦੀ, ਜੇ ਮਈਆ ਸਰਕਾਰ ਦੇ ਮੌਜੂਦ ਆ ਪਹੁੰਚੇ ਹੋਏ ਆ। ਤੁਹਾਨੂੰ ਲਗਾਤਾਰ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਤੁਹਾਨੂੰ ਕੈਮਰਾਮੈਨ ਨੂੰ ਅਪੀਲ ਕਰਾਂਗਾ ਸਾਰਾ ਦਿਖਾਇਆ ਜਾਵੇ ਦਰਬਾਰ ਤੇ। ਲੇਕਿਨ ਅੱਜ ਕਾਸ਼ੀ ਨਾਥ ਜੀ ਉਰੇ ਪਹੁੰਚੇ ਹੋਏ ਨੇ ਤੇ ਲੇਕਿਨ ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਹੋਏਗਾ ਉਹਨਾਂ ਦਾ।
ਸ਼ੈੱਡ ਦਾ ਜਿਹੜਾ ਨਿਰਮਾਣ ਚੱਲ ਰਿਹਾ।
ਮਹਾਰਾਜ ਜੀ, ਪਹਿਲੇ ਤਾਂ ਸਾਰਿਆਂ ਨੂੰ ਜੈ ਮਈਆ ਭਗਵਾਨ ਜੀ।
ਔਰ ਇਸ ਦਰਬਾਰ ਦੇ ਜਿੰਨੇ ਵੀ ਮੁਰੀਦ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ, ਪੂਰੇ ਪੰਜਾਬ, ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਮਈਆ ਭਗਵਾਨ ਜੀ ਦਰਬਾਰ ਨੂੰ ਮੰਨਣ ਵਾਲੇ, ਇਹਦੇ ਦਰਵੇਸ਼, ਇਹਦੇ ਮੁਰੀਦ ਬੈਠੇ ਆ, ਸਾਰਿਆਂ ਦੇ ਚਰਨਾਂ 'ਚ ਪਹਿਲੇ ਤਾਂ ਨਮਸਕਾਰ ਹੀ ਪ੍ਰਵਾਨ ਕਰਿਓ ਮਹਾਰਾਜ। ਰੌਲਾ ਹੈ ਕਿ ਬਾਬਾ ਜੀ, ਮੈਂ ਆਪਣੇ ਆਪ ਨੂੰ ਖੁਸ਼ਨਸੀਬ ਇਸ ਚੀਜ਼ ਦੇ ਕਾਰਨ ਸਮਝਦਾ ਵੀ ਇੰਨੀ ਖਲਕਤ ਦੇ ਵਿੱਚੋਂ, ਇੰਨੀ ਦੁਨੀਆ ਦੇ ਵਿੱਚੋਂ, ਸੰਸਾਰ ਦੇ ਵਿੱਚੋਂ ਪਤਾ ਨਹੀਂ ਗਾਉਂਦੇ ਗਾਉਂਦੇ ਕਿਵੇਂ ਸਰਕਾਰ ਨੇ ਸਾਡੇ ਜ਼ੁਬਾਨ 'ਚੋਂ ਇਹ ਗੱਲ ਕਢਾਈ ਕਿ ਭਾਈ ਸ਼ੈੱਡ ਅਸੀਂ ਨਵਾਂ ਪਵਾਉਣਾ ਹੈ, ਸੰਗਤ ਕਦੇ ਵੀ ਕੋਈ ਬਦੀਨ ਨਾ ਹੋਵੇ। ਤੇ ਅੱਜ ਉਸ ਦਾ ਨੀਂਹ ਪੱਥਰ ਅਸੀਂ ਰੱਖਿਆ, ਪੂਰੀ ਸੰਗਤ ਨੇ, ਜਿੰਨੀ ਵੀ ਗੁਰੂ ਦੀ ਸੰਗਤ ਪਹੁੰਚੀ, ਸਾਰਿਆਂ ਨੇ ਰਲ ਕੇ ਉਹ ਸ਼ੈੱਡ ਦਾ ਕੰਮ ਸ਼ੁਰੂ ਕੀਤਾ ਹੈ। ਔਰ ਮੈਂ ਕਹਿੰਦਾ ਵੀ ਇਹਨਾਂ ਦਰਬਾਰਾਂ ਦੇ ਕੰਮ ਵੈਸੇ ਕਦੇ ਨਹੀਂ ਰੁਕਦੇ ਹੁੰਦੇ, ਦਰਬਾਰ ਆਪ ਹੀ ਕਰਾਉਣ ਵਾਲੇ ਹੁੰਦੇ। ਜਿਹੜਾ ਅਸੀਂ ਇਹਨਾਂ ਕੋਲ ਮੰਗਣ ਵਾਲੇ ਹਾਂ, ਅਸੀਂ ਇਹਨਾਂ ਨੂੰ ਕੀ ਦੇ ਸਕਦੇ ਹਾਂ? ਪਰ ਫਿਰ ਵੀ ਜਿਹਨੂੰ ਅਸੀਂ ਦਸਵੰਧ ਦੇ ਰੂਪ 'ਚ ਕਹਿ ਸਕਦੇ ਹਾਂ ਕਿ ਜਿੰਨੇ ਵੀ ਭਰਾਵਾਂ ਨੇ ਸੇਵਾ ਲਿਖਾਈ ਸੀ ਇਸ ਸ਼ੈੱਡ ਦੀ ਮੇਲੇ ਦੇ ਉੱਪਰ, ਤੁਸੀਂ ਸਾਰਿਆਂ ਨੇ ਨਾਂ ਲਿਖਾਇਆ। ਮੈਨੂੰ ਬਾਰ-ਬਾਰ ਉਹਨਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਸ- ਦੁਬਾਰਾ ਨਾ ਤੁਹਾਨੂੰ ਕਹਿਣਾ ਪਵੇ, ਤੁਸੀਂ ਉਹ ਸੇਵਾ ਨੂੰ ਜਲਦੀ ਤੋਂ ਜਲਦੀ ਇਸ ਦਰਬਾਰ ਦੇ ਵਿੱਚ ਪਹੁੰਚਾ ਕੇ ਜੋ ਇੱਥੋਂ ਦੇ ਮੁੱਖ ਸੇਵਾਦਾਰ ਨੇ ਜਾਂ ਕੋਈ ਵੀ ਆਰਗੇਨਾਈਜ਼ਰ ਜਿਹੜੇ, ਉਹਨਾਂ ਤੋਂ ਮਤਲਬ ਤੁਸੀਂ ਅਹ, ਸੇਵਾ ਪਹੁੰਚਾ ਕੇ ਉਹਨਾਂ ਤੋਂ ਤੁਸੀਂ ਰਸੀਦ ਵੀ ਪ੍ਰਾਪਤ ਕਰੋ ਜਾਂ ਤੁਸੀਂ ਵੈਸੇ ਇੱਕ ਲਿਖਤੀ ਪ੍ਰਾਪਤ ਕਰ ਸਕਦੇ ਹੋ, ਤਾਂ ਕਿ ਅਸੀਂ ਆਪਣੀ ਸ਼ੈੱਡ ਦਾ ਕੰਮ ਸ਼ੁਰੂ ਕਰ ਸਕੀਏ। ਔਰ ਮਈਆ ਭਗਵਾਨ ਦੇ ਦਰਬਾਰ ਨੂੰ ਸਾਰਿਆਂ ਨੂੰ ਇਸ ਸ਼ੈੱਡ ਦੀਆਂ, ਇਸ ਮੇਲੇ ਦੀਆਂ, ਇਸ ਦਰਬਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਨੇਕੀਆਂ ਬਖਸ਼ੇ, ਜਿਉਂਦੇ ਵਸਦੇ ਰਹੋ।
ਬਾਈ, ਸ਼ੈੱਡ ਦਾ ਜਿਹੜਾ ਨਿਰਮਾਣ ਅੱਜ ਤੁਸੀਂ ਕਾਰਜ, ਜਿਹੜੀ ਅਧੂਰੀ ਸ਼ੈੱਡ ਸੀਗੀ, ਉਹਨੂੰ ਅੱਜ ਤੁਸੀਂ ਟੱਕ ਦਵਾ ਕੇ ਸ਼ੁਰੂਆਤ ਕੀਤੀ ਹੈ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਜੈ ਮਈਆ ਭਗਵਾਨ ਜੀ, ਜੈ ਬਾਬਾ ਜੀਵਨ ਸ਼ਾਹ ਜੀ ਸਾਰਿਆਂ ਨੂੰ। ਹਾਂਜੀ, ਸ਼ੈੱਡ ਦਾ ਉਹਨਾਂ ਕੀ ਨੀਂਹ ਪੱਥਰਾਂ 'ਚ ਰੱਖਿਆ ਗਿਆ ਜੀ। ਇਹ ਪਹਿਲਾਂ ਰੱਖਿਆ ਸੀਗਾ, ਉਦੋਂ ਵੀ ਇੱਕ ਮ, ਕਲਾਕਾਰ ਹੀ ਸੀਗੇ ਬਲਰਾਜ ਬਿਲਗਾ, ਹਾਂਜੀ, ਉਹਨਾਂ ਨੇ ਵੀ ਅਨਾਉਂਸ ਕੀਤਾ ਸੀ ਪਹਿਲਾਂ ਵੀ, ਤਾਂ ਸ਼ੁਰੂ ਹੋ ਗਈ। ਤੇ ਅੱਜ ਕੀ ਇਸ ਵਾਰ ਬਲਕਿ ਅਹ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ, ਹਾਂਜੀ, ਇਹਨਾਂ ਨੇ ਕਲਾਕਾਰ ਵੀ ਬਹੁਤ ਵਧੀਆ ਅਨਾਉਂਸ ਕੀਤਾ, ਇਹਨਾਂ ਦੇ ਕਰ ਕਮਲਾਂ ਨਾਲ ਹੀ ਸ਼ੁਰੂ ਕਰਾਇਆ ਗਿਆ ਜੀ। ਹਾਂਜੀ ਜੀ। ਤੇ ਬਾਕੀ ਸਾਰੇ ਜਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਇਹ ਬਣਦਾ ਜੀ।
ਸੱਤ ਵਜੇ, ਸੱਤ ਵਜੇ।
ਇਹ ਇੱਕ ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ ਹੈ। ਹਾਂਜੀ, ਤੇ ਸਾਰਿਆਂ ਨੂੰ ਅਪੀਲ ਆ, ਬੇਨਤੀ ਆ ਵੀ ਜਿੰਨਾ ਵੀ ਹੋ ਸਕੇ, ਹਾਂਜੀ, ਵੱਧ ਚੜ੍ਹ ਕੇ ਹਿੱਸਾ ਪਾਓ ਵਿੱਚ ਬਿਲਕੁਲ। ਜੈ ਦਾਤਾ ਦੀ, ਜੈ ਮਈਆ ਭਗਵਾਨ ਦੀ।
ਸਰ, ਅੱਜ ਫਿਲੌਰ ਹਲ- ਮਈਆ ਸਰਕਾਰ ਤੇ ਜਿਹੜਾ ਅੱਜ ਉਦਘਾਟਨ ਕੀਤਾ ਗਿਆ ਵਾ, ਕਿਸ ਚੀਜ਼ ਦਾ ਹੋਇਆ ਜੀ?
ਅ, ਦੇਖੋ, ਸਭ ਤੋਂ ਪਹਿਲਾਂ ਪੂਰੇ ਸ਼ਹਿਰ ਦੇ ਵਿੱਚ ਔਰ ਪੂਰੀ ਦੁਨੀਆ ਵਿੱਚ ਮਈਆ ਸਰਕਾਰ ਜੀ ਦਾ ਪੂਰਾ ਨਾਂ ਹੈ ਤੇ ਬੜੀ ਰਹਿਮਤ ਆ ਫਿਲੌਰ ਸ਼ਹਿਰ ਦੇ ਵਿੱਚ। ਚਾਹੇ ਹੜ੍ਹਾਂ ਤੋਂ ਲੈ ਕੇ ਮਈਆ ਸਰਕਾਰ ਨੇ ਵਚਨ ਕੀਤਾ ਸੀ ਵੀ ਕਦੇ ਵੀ ਫਿਲੌਰ ਦੇ ਵਿੱਚ ਪਾਣੀ ਨਹੀਂ ਆਏਗਾ। ਸੋ ਅੱਜ ਜਿਹੜਾ ਉਦਘਾਟਨ ਹੋਇਆ ਆ ਤੇ ਮਈਆ ਸਰਕਾਰ ਦਾ ਪੂਰੇ ਪੰਜਾਬ ਸਭ ਤੋਂ ਵੱਡੇ ਮੇਲੇ ਲੱਗਦੇ ਆ ਤੇ ਉਹਨਾਂ ਮੇਲਿਆਂ ਦੇ ਵਿੱਚ ਇੱਕ ਮਈਆ ਸਰਕਾਰ ਦੇ ਮੇਲਾ ਇਸੇ ਤਰ੍ਹਾਂ ਆ। ਤੇ ਸ਼ੈੱਡ ਜੋ ਸੀਗੀ ਪਹਿਲਾਂ ਪਿੱਛੇ ਅੱਧੀ ਪਈ ਸੀ ਤੇ ਅੱਜ ਸ਼ੈੱਡ ਦਾ ਉਦਘਾਟਨ ਕੀਤਾ ਹੈ। ਸ- ਕਾਂਸ਼ੀ ਜੀ ਨੇ ਅਨਾਉਂਸ ਕੀਤਾ ਸੀਗਾ ਵੀ ਸ਼ੈੱਡ ਦੇ ਵਿੱਚ ਉਹਨਾਂ ਨੇ ਕਿਹਾ ਸੀ ਤੂੰ ਸਾਡੀ ਦਾਸ ਦੀ ਵੀ ਜੋ ਸੇਵਾ ਲਾਈ ਸੀ ਤੇ ਅਸੀਂ ਉਹ ਅੱਜ ਸੇਵਾ ਕਰਕੇ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ, ਮਈਆ ਸਰਕਾਰ ਦੀ ਕਿਰਪਾ ਦੇ ਨਾਲ ਤੇ ਸ਼ੈੱਡ ਦਾ ਉਦਘਾਟਨ ਹੋਇਆ ਤੇ ਕਾਫੀ ਸੰਗਤਾਂ ਜਿਹੜੀਆਂ ਹੈਗੀਆਂ ਸ਼ਹਿਰ ਦੀਆਂ ਸਹਿਯੋਗ ਦੇ ਰਹੀਆਂ ਆ ਤੇ ਪੂਰਾ ਸ਼ੈੱਡ ਦਾ ਕੰਮ ਪੂਰਾ ਹੋ ਜਾਏਗਾ। ਤੇ ਜਿਸ ਤਰ੍ਹਾਂ ਮੀਂਹ ਦੇ ਦਿਨਾਂ ਦੇ ਵਿੱਚ ਮੇਲਾ ਹੁੰਦਾ ਤੇ ਬਾਰਿਸ਼ ਹੁੰਦੀ ਆ ਤੇ ਸੰਗਤ ਨੂੰ ਪਰੇਸ਼ਾਨੀ ਹੁੰਦੀ ਆ ਤੇ ਉਹ ਤੋਂ ਰਾਹਤ ਮਿਲੇਗੀ ਤੇ ਮਈਆ ਜੀ ਦਾ ਜੋ ਗੁਣਗਾਨ ਹੁੰਦਾ ਹੈ, ਉਹਦਾ ਆਨੰਦ ਲੈ ਸਕਦੇ ਆ।
ਜਿਵੇਂ ਕਿਵੇਂ ਦੇਖਿਆ ਜਾਂਦਾ ਹੈ, ਕਾਂਸ਼ੀ ਨੇ ਇੱਕ ਸਟੇਜ ਦੇ ਉੱਪਰ ਇੱਕ ਦਾਅਵਾ ਕਿਹਾ ਸੀ ਮੈਂ ਆਹ ਕੰਮ ਕਰਕੇ ਦਊਂਗਾ, ਲੇਕਿਨ ਅੱਜ ਉਹ ਕੰਮ ਕਰ ਦਿੱਤਾ ਗਿਆ ਉਹਨਾਂ ਵੱਲੋਂ।
ਦੇਖੋ, ਬੜੀ ਅੱਜ ਸ਼ਲਾਘਾ ਕਰਦੇ ਆ ਜੀ ਕਾਂਸ਼ੀ ਜੀ ਨੇ ਉਹਨਾਂ ਦੀ ਖਾਸੀਅਤ ਹੈਗੀ ਆ ਵੀ ਜਿਸੇ ਕਿਸੇ ਵੀ ਜਗ੍ਹਾ ਤੇ ਉਹ ਅਗਰ ਮੇਲੇ ਤੇ ਜਾਂਦੇ ਸੀ, ਦੇਖਦੇ ਆ, ਜੋ ਵੀ ਹੈਗੇ ਦਿਲੋਂ ਆਪਣੀ ਆਵਾਜ਼ ਕਰਦੇ ਆ, ਦਿਲੋਂ ਗੱਲ ਕਰਦੇ ਆ, ਗਾਇਕੀ ਦਿਲੋਂ ਕਰਦੇ ਆ। ਤੇ ਜੋ ਉਹਨਾਂ ਨੇ ਵਚਨ ਕੀਤਾ ਸੀਗਾ ਵੀ ਸ਼ੈੱਡ ਦਾ ਕੰਮ ਹੈਗਾ ਮੁਕੰਮਲ ਕੀਤਾ ਤੇ ਅੱਜ ਉਹਨੂੰ ਪੂਰਾ ਅੰਜਾਮ ਦਿੱਤਾ ਹੈ ਔਰ ਸਾ- ਅੱਜ ਦਾ ਉਦਘਾਟਨ ਹੋ ਚੁੱਕਾ, ਨੀਂਹ ਪੱਥਰ ਰੱਖ ਕੇ ਉਹਦਾ ਟੱਕ ਲਾ ਕੇ। ਤੇ ਅਸੀਂ ਧੰਨਵਾਦ ਆ। ਤੇ ਸਾ- ਬਾਕੀ ਵੀ ਜਿਹੜੇ ਵੀ ਸਾਡੇ ਸਿੰਗਰ ਹੈਗੇ ਆ ਔਰ ਜਿਸ ਤਰ੍ਹਾਂ ਮੇਲੇ ਦੇ ਜਾ ਰਹੇ ਬਾਕੀ ਸਿੰਗਰ ਵੀ ਜਾਂਦੇ ਆ ਤੇ ਉਹਨਾਂ ਦਾ ਵੀ ਇਹੀ ਹੁੰਦਾ ਵੀ ਅਹ ਮੇਲਿਆਂ ਦੇ ਵਿੱਚ ਜੇ ਕੁਝ ਇਸ ਤਰ੍ਹਾਂ ਦੀਆਂ ਕੋਈ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਰੂਰਤਾਂ ਹੁੰਦੀਆਂ ਤੇ ਅੱਗੇ ਵੱਧ ਕੇ ਹਿੱਸਾ ਲਿਆ ਕਰਨ। ਤੇ ਅਸੀਂ ਕਾਂਸ਼ੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਤੇ ਕਿੰਨੀ ਦੇਰ ਤੱਕ ਮੈਂ ਜਿਹੜਾ ਕੰਮ ਆ ਜਿਹੜਾ ਪੂਰਾ ਹੋ ਜਾਏਗਾ?
ਅਹ ਦੇਖੋ, ਮੁਕੰਮਲ ਤੌਰ ਤੇ ਤਾਂ ਵੈਸੇ ਮਹੀਨਾ ਡੇਢ ਮਹੀਨਾ ਜਿਹੜਾ ਹੈਗਾ, ਤੇ ਕਈ ਵਾਰੀ ਇਦਾਂ ਹੁੰਦਾ ਵੀ ਪ੍ਰੋਜੈਕਟ ਚੱਲਦੇ ਚੱਲਦੇ ਜਿੱਦਾਂ ਬਰਸਾਤਾਂ ਦਾ ਮੌਸਮ ਆ ਤੇ ਹੋ ਸਕਦਾ ਵੀ ਦੋ ਮਹੀਨੇ ਦੇ ਵਿੱਚ ਕੰਮ ਹੋ ਜਾਏ। ਕਈ ਵਾਰੀ ਇਦਾਂ ਹੁੰਦਾ ਵੀ ਸੰਗਤ ਸਹਿਯੋਗ ਜ਼ਿਆਦਾ ਕਰਦੀ ਹੈ ਤੇ ਇਸ ਕੰਮ ਨੂੰ ਹੋਰ ਵੀ ਵੱਡਾ ਕੀਤਾ ਜਾ ਸਕਦਾ। ਹੋ ਸਕਦਾ ਇਹ ਵੀ ਹੋ ਸਕਦਾ ਕਿ ਸੜਕ ਤੱਕ ਹੀ ਸ਼ੈੱਡ ਪੈ ਜਾਏ। ਬਾਕੀ ਮਈਆ ਸਰਕਾਰ ਦੀ ਇਹ ਕਿਰਪਾ ਹੋਵੇਗੀ, ਬਾਕੀ ਸ਼ਹਿਰ ਵਾਸਤੇ ਦੀ ਉਹ ਕਿਰਪਾ ਹੋਵੇਗੀ।
ਤੇ ਇੱਕ ਤੁਹਾਡਾ ਮੈਸੇਜ ਸੀ, ਉਹ ਕੀ ਸੀ ਉਹ?
ਅਹ ਅੱਜ ਇੱਕ ਮੈਸੇਜ ਹੈ ਜੀ। ਅਸੀਂ ਤਕਰੀਬਨ ਜਦੋਂ ਖਾਨ ਸਾਹਿਬ ਦਾ ਉੱਨੀ ਸੌ ਸਤਾਨਵੇਂ ਵਿੱਚ ਨੁਸਰਤ ਅਲੀ ਖਾਨ ਸਾਹਿਬ ਜੀ ਦਾ ਡੈਥ ਹੁੰਦੀ ਹੈ ਤੇ ਉਹਨਾਂ ਦੀ ਅਸੀਂ ਯਾਦ ਨੂੰ ਹਮੇਸ਼ਾ ਹੀ, ਸਤਾਈ ਸਾਲ ਹੋ ਗਏ ਸਾਨੂੰ ਨੁਸਰਤ ਸਾਹਿਬ ਜੀ ਦਾ ਉਸ ਦਿਨ ਤੋਂ ਹੀ ਲੈ ਕੇ ਅੱਜ ਤੱਕ ਪ੍ਰੋਗਰਾਮ ਕਰਵਾਉਂਦੇ ਆ ਵੀ ਜਿਹਦੇ ਵਿੱਚ ਅਸੀਂ ਉਹਨਾਂ ਦਾ ਬਰਥਡੇ ਕਦੇ ਮਿਸ ਨਹੀਂ ਕੀਤਾ ਹੈਗਾ। ਤੇ ਅਸੀਂ ਸੀਕੋ ਪੈਲਸ ਅੱਪਰੇ ਦੇ ਵਿੱਚ ਇਸ ਵਾਰੀ ਨੁਸਰਤ ਅਲੀ ਖਾਨ ਸਾਹਿਬ ਦੀ ਯਾਦਾਂ ਨੂੰ ਅ, ਤਾਜ਼ਾ ਕਰਦੇ ਹੋਏ ਤੇ ਕਲਾਸੀਕਲ ਪ੍ਰੋਗਰਾਮ ਕਰ ਰਹੇ ਹਾਂ। ਤੇ ਬਾਕੀ ਖੁੱਲ੍ਹਾ ਸੱਦਾ ਹੈ ਸਾਰੇ ਸਿੰਗਰ ਭਰਾਵਾਂ ਨੂੰ ਜਿਹੜੇ ਉੱਥੇ ਆ ਕੇ ਉਹਨਾਂ ਨੂੰ ਜਿਨ੍ਹਾਂ ਦੇ ਨਾਂ ਦੇ ਉੱਤੇ ਸਾਰੀ ਦੁਨੀਆ ਰੋਟੀ ਖਾਂਦੀ ਆ ਤੇ ਫਕੀਰਾਂ ਦੀ ਮਹਿਫਿਲ ਦੇ ਵਿੱਚ ਜਾਂ ਅ, ਮਸੀਤਾਂ ਮਜ਼ਾਰਾਂ ਦੇ ਵਿੱਚ ਨੁਸਰਤ ਅਲੀ ਖਾਨ ਜੀ ਦਾ ਇੱਕ ਬਹੁਤ ਵੱਡਾ ਮੈਸੇਜ ਹੈ ਤੇ ਕਵਾਲੀਆਂ ਦੇ ਉੱਤੇ ਸ- ਸਾਧ ਬਣੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਨੁਸਰਤ ਅਲੀ ਖਾਨ ਸਾਹਿਬ ਇੱਕ ਐਸੇ ਫਨਕਾਰ ਹੋਏ ਨੇ ਜਿਹਨੇ ਪੂਰੀ ਦੁਨੀਆ ਦੇ ਵਿੱਚ ਹਰ ਧਰਮ ਦੇ ਉੱਤੇ ਗਾਇਆ, ਚਾਹੇ ਕੋਈ ਬੋਲੇ ਰਾਮ ਰਾਮ ਤੇ ਉਸ ਤੋਂ ਬਾਅਦ ਗੋਰਖ ਧੰਦਾ, ਫਿਰ ਉਸ ਤੋਂ ਬਾਅਦ ਅ, ਸ਼੍ਰੀ ਰਵਿਦਾਸ ਗੁਰੂ ਮਹਾਰਾਜ ਜੀ ਦੇ ਉੱਤੇ, ਮਤਲਬ ਕੋਈ ਐਸਾ ਧਰਮ ਨਹੀਂ ਛੱਡਿਆ ਜਿੱਥੇ ਉਹਨਾਂ ਨੇ ਨਹੀਂ ਗਾਇਆ ਔਰ ਦੁਨੀਆ ਦਾ ਐਸਾ ਕੋਈ ਸਾਜ਼ ਨਹੀਂ ਜਿਹਦੇ ਉੱਤੇ ਨਹੀਂ ਗਾਇਆ ਹੋਵੇ। ਸੋ ਇਸੇ ਕਰਕੇ ਅਸੀਂ ਨੁਸਰਤ ਅਲੀ ਖਾਨ ਸਾਹਿਬ ਜੀ ਦੇ ਉਸ ਗਾਇਕੀ ਦੇ ਫੈਨ ਆ ਤੇ ਪੂਰੀ ਦੁਨੀਆ ਨੂੰ ਉਹਨਾਂ ਨੇ ਫਕੀਰ ਬਣਾਇਆ ਤੇ ਚੰਗੀ ਸੇਧ ਦਿੱਤੀ ਆ। ਤੇ ਜਿਹੜੇ ਬੰਦੇ ਦੇ ਦਿਲ ਜਾਂ ਉਦਾਸ ਜਾਂ ਕਿਸੇ ਚੀਜ਼ ਨਾਲ ਕੋਈ ਦੁਰਘਟਨਾ ਦੇ ਵਿੱਚ ਕੋਈ ਅ, ਕੋਈ ਵਿਛੜਦਾ ਆ, ਉਹਨੂੰ ਇੱਕ ਸਕੂਨ ਭਰੇ ਰਾਹਤ ਦਿੱਤੀ ਹੋਈ ਹੈ। ਤੇ ਉਹਨਾਂ ਦੀ ਉਸ ਗਾਇਕੀ ਨੂੰ ਤਾਜ਼ਾ ਰੱਖਦੇ ਹੋਏ ਨੁਸਰਤ ਅਲੀ ਖਾਨ ਸਾਹਿਬ ਜੀ ਨੂੰ ਸੀਕੋ ਪੈਲਸ ਅੱਪਰੇ ਦੇ ਵਿੱਚ ਅਸੀਂ ਬਾਰਾਂ ਤਰੀਕ ਨੂੰ, ਬਾਰਾਂ ਅਕਤੂਬਰ ਨੂੰ ਸਾਢੇ ਛੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਪ੍ਰੋਗਰਾਮ ਕਰਵਾ ਰਹੇ ਹਾਂ। ਸੋ ਸਾਰੀ ਸੰਗਤ ਨੂੰ, ਆਸੇ-ਪਾਸੇ ਜਿੰਨੇ ਵੀ ਪਿੰਡਾਂ ਦੇ ਲੋਕ ਆ ਤੇ ਖਾਨ ਸਾਹਿਬ ਦੇ ਜਿਹੜੇ ਮੁਰੀਦ ਹੈਗੇ ਆ, ਸੱਚੀ ਔਰ ਅੱਛੀ ਗਾਇਕੀ ਦੇ ਜਿਹੜੇ ਚਾਹਵਾਨ ਹੈਗੇ ਆ, ਇੱਕ ਦਰਸ਼ਨ ਜ਼ਰੂਰ ਦੇ ਜੀ।
ਤੇ ਕਿਹੜੀ ਕਿਹੜੀ ਜਗ੍ਹਾ ਤੇ ਹੋ ਰਹੀ ਹੈ ਇਹ?
ਇਹ ਅੱਪਰੇ ਵਿੱਚ ਸੀਕੋ ਪੈਲਸ ਦੇ ਵਿੱਚ ਹੋ ਰਿਹਾ ਜੀ, ਜੋ ਕਿ ਅਸੀਂ ਹਰ ਸਾਲ ਮਨਜੀਤ ਬੇਕਰੀ ਆਰਗੇਨਾਈਜ਼ ਕਰਦੇ ਆ। ਨਾਲ ਹੁਣ ਮੇਰੇ ਜਿਹੜੇ ਸਾਥੀ ਹੈਗੇ ਪੁਰਾਣੇ ਆ, ਜਿਸ ਤਰ੍ਹਾਂ ਕੁਲਦੀਪ ਕਾਦਰ ਜੀ, ਵਿਜੇ ਜੀ, ਆਪਣੇ ਭੱਟੀ ਹੁਣੀ ਜੀ, ਇਹ ਬਹੁਤ ਸਮੇਂ ਤੋਂ ਅ, ਲੰਬੇ ਸਮੇਂ ਤੋਂ ਪ੍ਰੋਗਰਾਮ ਕਰਵਾਉਂਦੇ ਤੇ ਅੱਪਰੇ ਵਿੱਚ ਸੀਕੋ ਪੈਲਸ ਦੇ ਵਿੱਚ ਅਸੀਂ ਪ੍ਰੋਗਰਾਮ।
ਹੋ ਗਏ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇੱਕ ਉਹ ਵੀ ਬੜੀ ਜੀ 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 ਉਹ ਵੀ ਇੱਕ ਬੜੀ ਦੇਖੋ ਦੁਖਦਾਈ ਘਟਨਾ ਆ।
ਲੇਕਿਨ ਉਹ ਵੀ ਇੱਕ ਮਰੀਜ਼ ਸੀ ਇਹਨਾਂ ਦੇ,
ਤੇ ਅਸੀਂ ਜਦੋਂ ਅ, ਪ੍ਰੋਗਰਾਮ ਰੱਖਿਆ ਸੀ ਸੀਕੋ ਪੈਲਸ ਵਿੱਚ ਹੀ, ਤੇ ਉਸ ਟਾਈਮ ਵੀ ਖਾਨ ਸਾਹਿਬ ਉੱਥੇ ਸਾਡੇ ਪ੍ਰੋਗਰਾਮ ਤੇ ਆਏ ਸੀਗੇ ਤੇ ਹਾਂਜੀ, ਉਹ ਵੀ ਮੁਰੀਦ ਨੇ।
ਮਰੀਜ਼ ਹੈ ਉਹਨਾਂ ਦੇ ਬਹੁਤ ਜ਼ਿਆਦਾ
ਤੇ ਉਸ ਤੋਂ ਬਾਅਦ ਉੱਥੋਂ ਉਹਨਾਂ ਨੇ ਕਾਫੀ ਅ, ਗਾਇਕੀ ਨੂੰ ਮਹਿਸੂਸ ਕੀਤਾ ਔਰ ਰੋਂਦੇ ਵੀ ਰਹੇ ਕਾਫੀ ਟਾਈਮ ਉਹਨਾਂ ਦੀ ਯਾਦ ਨੂੰ ਪਲਾਂ ਨੂੰ ਕਰਦੇ, ਤੇ ਉਸ ਤੋਂ ਬਾਅਦ ਉਹ ਪ੍ਰੋਗਰਾਮ ਉੱਥੇ ਕਰਵਾਉਂਦੇ ਨੇ।
ਯਾਦ ਨਹੀਂ।
ਅਸੀਂ ਤਾਂ ਕਹਿੰਦੇ ਸਾਰੀ ਦੁਨੀਆ ਹੀ ਨੁਸਰਤ ਅਲੀ ਖਾਨ ਦੀ ਯਾਦ ਵਿੱਚ ਪ੍ਰੋਗਰਾਮ ਕਰਵਾਵੇ। ਜਿੰਨੇ ਉਹਨਾਂ ਦੇ ਮੁਰੀਦ ਆ, ਹਜੇ ਓਨੇ ਪ੍ਰੋਗਰਾਮ ਨਹੀਂ ਹੋ ਰਹੇ। ਤੇ ਬਾਕੀ ਇਹ ਹੋਇਆ ਕਿ ਵੀ ਅਸੀਂ ਸਤਾਈ ਸਾਲ ਤੋਂ ਜੋ ਪ੍ਰੋਗਰਾਮ ਕਰਵਾਉਂਦੇ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ। ਤੇ ਬਾਕੀ ਜੋ ਖਾਨ ਸਾਹਿਬ ਅ, ਉਹਨਾਂ ਦੀ ਅੱਜ ਮਾਤਾ ਦੀ ਡੈਥ ਹੋ ਕੇ ਅੱਜ ਅ, ਅੱਜ ਉਹਨਾਂ ਦਾ ਬਰਸੀ ਸੀ ਤੇ ਉਹਨਾਂ ਨੂੰ ਵੀ ਅਸੀਂ ਨਮਨ ਕਰਦੇ, ਪ੍ਰਮਾਤਮਾ ਉਹਨਾਂ ਨੂੰ ਆਪਣੀ ਚਰਨੀ ਬਖਸ਼ੇ ਤੇ ਅੱਗੇ ਜਾ ਕੇ ਖਾਨ ਸਾਹਿਬ ਵਰਗੇ ਹੋਰ ਮੁਰੀਦ ਪੈਦਾ ਹੋ, ਤਾਂ ਕਿ ਇਸ ਤਰ੍ਹਾਂ ਦੇ ਘਰ ਘਰ ਨੁਸਰਤ ਵਰਗੇ ਪ੍ਰੋਗਰਾਮ ਹੁੰਦੇ ਰਹੇ, ਤਾਂ ਕਿ ਚੰਗੀ ਜਿਹੜੀ ਗਾਇਕੀ ਉਹ ਪ੍ਰਮੋਟ ਹੋਵੇ, ਜਿਹੜੀ ਮਾਰ ਧਾੜ ਦੇ ਗਾਣੇ ਜਾਂ ਕੁਝ ਹੋਰ ਇਦਾਂ ਦੇ ਨੰਗੇਜ ਗਾਣੇ ਤੋਂ ਥੋੜਾ ਦੂਰ ਹੋ ਸਕੇ ਤੇ ਚੰਗੀ ਗਾਇਕੀ ਦਾ ਫਨ ਫੈਲ ਸਕੇ।
ਠੀਕ ਹੈ, thank you.
ਧੰਨਵਾਦ ਜੀ।